ਬਹੁਤ ਸਾਰੇ ਵਿਦਿਆਰਥੀ ਸਾਰਾ ਸਾਲ ਮਿਹਨਤ ਕਰਦੇ ਹਨ, ਪਰ ਜਦੋਂ ਨਤੀਜਾ ਆਉਂਦਾ ਹੈ ਤਾਂ ਨੰਬਰ ਉਮੀਦ ਤੋਂ ਘੱਟ ਹੁੰਦੇ ਹਨ। ਇਸ ਦਾ ਮੁੱਖ ਕਾਰਨ ਹੈ ਪੇਪਰ ਪ੍ਰੈਜ਼ੈਂਟੇਸ਼ਨ। ਯਾਦ ਰੱਖੋ, ਐਗਜ਼ਾਮੀਨਰ ਤੁਹਾਨੂੰ ਨਹੀਂ ਜਾਣਦਾ, ਉਹ ਸਿਰਫ ਤੁਹਾਡੇ ਆਨਸਰ ਸ਼ੀਟ ਨੂੰ ਹੀ ਜਾਣਦਾ ਹੈ। ਤੁਹਾਡੀ ਲਿਖਤ ਹੀ ਤੁਹਾਡੀ ਸ਼ਖਸੀਅਤ ਆ। ਇਸ ਲਈ ਪੇਪਰ ਸ਼ੁਰੂ ਹੋਣ ਤੋਂ ਪਹਿਲਾਂ ਦੀ ਤਿਆਰੀ, ਪੇਪਰ ਮਿਲਣ ਤੋਂ ਪਹਿਲਾਂ ਦੇ ਪੰਦਰਾਂ ਮਿੰਟ ਬਹੁਤ ਮਹੱਤਵਪੂਰਨ ਹੁੰਦੇ ਨੇ। ਸਭ ਤੋਂ ਪਹਿਲਾਂ ਆਪਣੇ ਮਨ ਨੂੰ ਸ਼ਾਂਤ ਰੱਖੋ, ਕਿਉਂਕਿ ਘਬਰਾਹਟ ਵਿੱਚ ਪੜ੍ਹਿਆ ਹੋਇਆ ਵੀ ਭੁੱਲ ਜਾਂਦਾ ਹੈ। ਲੰਬੇ ਸਾਹ ਲਓ ਅਤੇ ਖੁਦ 'ਤੇ ਭਰੋਸਾ ਰੱਖੋ। ਆਪਣੇ ਸਮਾਨ ਦੀ ਚੈਕਿੰਗ ਕਰੋ। ਤੁਹਾਡੇ ਕੋਲ ਘੱਟੋ ਘੱਟ ਦੋ ਨੀਲੇ ਪੈੱਨ, ਇੱਕ ਕਾਲਾ ਪੈੱਨ, ਪੈਨਸਿਲ, ਸਕੇਲ, ਇਰੇਜ਼ਰ ਹੋਣੇ ਚਾਹੀਦੇ ਨੇ। ਪ੍ਰਸ਼ਨ ਪੱਤਰ ਨੂੰ ਪੜ੍ਹਨਾ ਸ਼ੁਰੂ ਕਰੋ। ਪਹਿਲੇ ਪੰਦਰਾਂ ਮਿੰਟ ਸਿਰਫ ਪੜ੍ਹਨ ਦੇ ਹੀ ਲਗਾਓ। ਇਹ ਤੈਅ ਕਰੋ ਕਿ ਕਿਹੜੇ ਸਵਾਲ ਤੁਹਾਨੂੰ ਸਭ ਤੋਂ ਚੰਗੀ ਤਰ੍ਹਾਂ ਆਉਂਦੇ ਹਨ। ਤੁਹਾਡੀ ਲਿਖਾਈ ਮੋਤੀਆਂ ਵਰਗੀ ਹੋਵੇ ਇਹ ਜ਼ਰੂਰੀ ਨਹੀਂ, ਪਰ ਇਹ ਸਾਫ਼ ਹੋਣੀ ਚਾਹੀਦੀ ਆ। ਸ਼ਬਦਾਂ ਦੇ ਵਿਚਕਾਰ ਦੂਰੀ ਬਰਾਬਰ ਦੀ ਬਣਾਓ। ਕਟਿੰਗ ਤੋਂ ਵੀ ਬਚੋ। ਜੇ ਕੁਝ ਗਲਤ ਹੋ ਜਾਵੇ ਤਾਂ ਉਸ 'ਤੇ ਬਹੁਤ ਸਾਰੀਆਂ ਲਕੀਰਾਂ ਮਾਰਨ ਦੀ ਬਜਾਏ ਸਿਰਫ ਇੱਕ ਹਲਕੀ ਲਕੀਰ ਮਾਰੋ। ਉੱਤਰ ਪੱਤਰੀ ਦੇ ਦੋਵੇਂ ਪਾਸੇ ਸਕੇਲ ਨਾਲ ਹਾਸ਼ੀਏ ਜ਼ਰੂਰ ਲਗਾਓ। ਇਸ ਨਾਲ ਪੇਪਰ ਸੰਗਠਿਤ ਲੱਗਦਾ ਹੈ। ਕਿਸੇ ਵੀ ਸਵਾਲ ਦਾ ਜਵਾਬ ਇੱਕ ਪੈਰੇ ਦੀ ਬਜਾਏ ਪੁਆਇੰਟਾਂ ਵਿੱਚ ਦੇਣਾ ਬਿਹਤਰ ਹੁੰਦਾ ਹੈ। ਹਰ ਉੱਤਰ ਦਾ ਇੱਕ ਮੁੱਖ ਸਿਰਲੇਖ ਹੋਣਾ ਚਾਹੀਦਾ, ਇਸ ਲਈ ਕਾਲੇ ਪੈਨ ਜਾਂ ਬੋਲਡ ਮਾਰਕਰ ਦੀ ਵਰਤੋਂ ਕਰੋ। ਵੱਡੇ ਉੱਤਰਾਂ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡੋ। ਇਹ ਐਗਜ਼ਾਮੀਨਰ ਲਈ ਪੜ੍ਹਨਾ ਆਸਾਨ ਬਣਾਉਂਦਾ। ਜੇਕਰ ਤੁਸੀਂ ਕਿਸੇ ਚੀਜ਼ ਦੀਆਂ ਵਿਸ਼ੇਸ਼ਤਾਵਾਂ ਜਾਂ ਕਾਰਨ ਲਿਖ ਰਹੇ ਹੋ ਤਾਂ ਉਹਨਾਂ ਨੂੰ ਨੰਬਰਾਂ ਜਾਂ ਬੁਲੇਟਸ ਵਿੱਚ ਲਿਖੋ। ਪੁਆਇੰਟ ਇੱਕ ਨੰਬਰ, ਪੁਆਇੰਟ ਨੰਬਰ ਦੋ। ਸਮੇਂ ਦੀ ਘਾਟ ਕਾਰਨ ਆਉਂਦੇ ਹੋਏ ਸਵਾਲ ਛੁੱਟ ਜਾਣ, ਇਹ ਸਭ ਤੋਂ ਵੱਡਾ ਦੁੱਖ ਹੁੰਦਾ। ਇਸ ਲਈ ਆਪਣੇ ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ ਪੇਪਰ ਨੂੰ ਹੱਲ ਕਰਨਾ ਜ਼ਰੂਰੀ ਆ। ਇਸ ਤੋਂ ਇਲਾਵਾ ਸਵਾਲਾਂ ਦੀਆਂ ਕਿਸਮਾਂ ਦੀ ਵੀ ਸੀਮਾ ਬਣਾਓ। ਜਿਵੇਂ MCQs ਨੂੰ ਇੱਕ ਮਿੰਟ ਦਿਓ, ਛੋਟੇ ਉੱਤਰ ਮਤਲਬ ਦੋ ਤੋਂ ਤਿੰਨ ਨੰਬਰਾਂ ਵਾਲੇ ਸਵਾਲਾਂ ਨੂੰ ਤਿੰਨ ਤੋਂ ਪੰਜ ਮਿੰਟ ਦਿਓ, ਵੱਡੇ ਉੱਤਰ ਪੰਜ ਪੰਜ ਨੰਬਰਾਂ ਵਾਲੇ ਸਵਾਲ ਪੰਦਰਾਂ ਤੋਂ ਵੀਹ ਮਿੰਟ ਦਿਓ ਅਤੇ ਅਖੀਰ ਵਿੱਚ Revision ਲਈ ਵੀ ਦਸ ਤੋਂ ਪੰਦਰਾਂ ਮਿੰਟ ਰੱਖੋ। ਇੱਕ ਤਸਵੀਰ ਹਜ਼ਾਰਾਂ ਸ਼ਬਦਾਂ ਦੇ ਬਰਾਬਰ ਹੁੰਦੀ ਆ। ਸਾਇੰਸ ਅਤੇ ਜੀਓਗ੍ਰਾਫੀ, ਜਿੱਥੇ ਸੰਭਵ ਹੋਵੇ ਪੈਨਸਲ ਨਾਲ ਸਾਫ਼ ਸੁਥਰੀ ਡਾਇਗ੍ਰਾਮ ਬਣਾਓ। ਫਲੋਅ-ਚਾਰਟ ਦੀ ਵੀ ਵਰਤੋਂ ਕਰੋ। ਕਿਸੇ ਪ੍ਰਕਿਰਿਆ ਨੂੰ ਸਮਝਾਉਣ ਲਈ ਫਲੋਅ-ਚਾਰਟ ਬਹੁਤ ਵਧੀਆ ਹੁੰਦਾ। ਚਿੱਤਰਾਂ ਦੇ ਹਿੱਸਿਆਂ ਦੇ ਨਾਮ ਸਾਫ਼-ਸਾਫ਼ ਲਿਖੋ। ਇੱਕ ਹੋਰ ਖਾਸ ਗੱਲਾਂ ਜਿਨ੍ਹਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਤੁਹਾਡੇ ਨੰਬਰ ਵਧਾਉਂਦੀਆਂ ਨੇ। ਸਵਾਲ ਦਾ ਨੰਬਰ ਸਹੀ ਪਾਓ। ਹਮੇਸ਼ਾ ਉਹੀ ਨੰਬਰ ਲਿਖੋ ਜੋ ਕੁਐਸਚਨ ਪੇਪਰ 'ਤੇ ਦਿੱਤਾ ਹੋਵੇ। ਮਹੱਤਵਪੂਰਨ ਸ਼ਬਦਾਂ ਨੂੰ ਅੰਡਰਲਾਈਨ ਕਰੋ। ਉੱਤਰਾਂ ਵਿੱਚ ਕੋਈ ਖਾਸ ਸਾਲ, ਨਾਮ ਜਾਂ ਪਰਿਭਾਸ਼ਾ ਨੂੰ ਪੈਨਸਲ ਨਾਲ ਅੰਡਰਲਾਈਨ ਜ਼ਰੂਰ ਕਰ ਦਿਓ। ਜੇਕਰ ਕੋਈ ਸਵਾਲ ਸ਼ੁਰੂ ਕਰਨਾ ਹੈ ਤਾਂ ਕੋਸ਼ਿਸ਼ ਕਰੋ ਕਿ ਉਹ ਨਵੇਂ ਪੇਜ ਤੋਂ ਹੀ ਸ਼ੁਰੂ ਕਰੋ।
ਜੇ ਸਵਾਲ ਦੋ ਨੰਬਰ ਦਾ ਹੈ ਤਾਂ ਦੋ ਪੰਨੇ ਭਰਨ ਦੀ ਲੋੜ ਨਹੀਂ, ਸਿਰਫ ਸਾਰਥਕ ਗੱਲ ਲਿਖੋ। ਪੇਪਰ ਖਤਮ ਕਰਨ ਤੋਂ ਬਾਅਦ ਪੇਪਰ ਦੀ Revision ਜ਼ਰੂਰ ਕਰੋ। ਕੀ ਸਵਾਲ ਸਾਰੇ ਹੱਲ ਕਰ ਲਏ ਨੇ? ਕੀ ਰੋਲ ਨੰਬਰ ਸਹੀ ਲਿਖਿਆ? ਕੀ ਕਿਤੇ ਕੋਈ ਜ਼ਰੂਰੀ ਪੁਆਇੰਟ ਰਹਿ ਤਾਂ ਨਹੀਂ ਗਿਆ? ਸੋ ਪੇਪਰ ਸਿਰਫ ਤੁਹਾਡੇ ਗਿਆਨ ਦਾ ਟੈਸਟ ਨਹੀਂ, ਬਲਕਿ ਇਹ ਤੁਹਾਡੇ ਮੈਨੇਜਮੈਂਟ ਦਾ ਵੀ ਟੈਸਟ ਆ। ਜੇਕਰ ਤੁਸੀਂ ਉੱਪਰ ਦਿੱਤੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਡੇ ਨੰਬਰਾਂ ਵਿੱਚ ਦਸ ਤੋਂ ਵੀਹ ਪਰਸੈਂਟ ਵਾਧਾ ਜ਼ਰੂਰ ਹੋਵੇਗਾ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।